ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੂੰਗਫਲੀ ਨੂੰ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਛਿੱਲਣ ਦੀ ਟਿਪਸ ਲੈ ਕੇ ਆਏ ਹਾਂ। ਕਈ ਵਾਰ ਆਪਾਂ ਮੂੰਗਫਲੀ ਨੂੰ ਛਿੱਲਦੇ ਹਾਂ ਤਾਂ ਆਪਣੇ ਹੱਥ ਦੁਖਣ ਲੱਗ ਜਾਂਦੇ ਨੇ, ਤਾਂ ਅੱਜ ਆਪਾਂ ਮੂੰਗਫਲੀ ਨੂੰ ਬਿਨਾਂ ਹੱਥ ਲਗਾਏ ਤੋਂ ਛਿੱਲਾਂਗੇ, ਉਹ ਵੀ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ। ਇਸ ਤਰੀਕੇ ਦੇ ਨਾਲ ਬੱਚੇ ਵੀ ਮੂੰਗਫਲੀ ਨੂੰ ਆਸਾਨੀ ਦੇ ਨਾਲ ਛਿੱਲ ਕੇ ਖਾ ਸਕਣਗੇ। ਇਸ ਤਰ੍ਹਾਂ ਛਿੱਲੀ ਹੋਈ ਮੂੰਗਫਲੀ ਦਾ ਛਿਲਕਾ ਵੀ ਆਸਾਨੀ ਦੇ ਨਾਲ ਉਤਰ ਜਾਏਗਾ। ਸਰਦੀਆਂ ਦੇ ਵਿੱਚ ਆਪਾਂ ਮੂੰਗਫਲੀ ਤਾਂ ਖਾਂਦੇ ਹੀ ਹਾਂ ਤੇ ਕਈ ਆਪਾਂ ਇਸ ਦੀਆਂ ਰੈਸਪੀਆਂ ਵੀ ਬਣਾਉਂਦੇ ਹਾਂ, ਜਿਵੇਂ ਮੂੰਗਫਲੀ ਵਾਲੀ ਗੱਚਕ, ਇਸ ਦੇ ਸਨੈਕਸ ਵੀ ਬਣਦੇ ਨੇ ਤੇ ਇਸ ਦੀਆਂ ਹੋਰ ਵੀ ਕਈ ਰੈਸਪੀਆਂ ਬਣਦੀਆਂ ਨੇ। ਇਹਨਾਂ ਰੈਸਪੀਆਂ ਨੂੰ ਬਣਾਉਣ ਦੇ ਲਈ ਕਾਫੀ ਸਾਰੀ ਮੂੰਗਫਲੀ ਦੀ ਜ਼ਰੂਰਤ ਹੁੰਦੀ ਹੈ, ਤਾਂ ਆਪਾਂ ਇਹ ਸੌਖੇ ਜਿਹੇ ਤਰੀਕੇ ਨਾਲ ਮੂੰਗਫਲੀ ਨੂੰ ਛਿੱਲ ਸਕਦੇ ਹਾਂ। ਇੱਥੇ ਆਪਾਂ ਇੱਕ ਚਿਮਟਾ ਲਿਆ ਹੈ। ਅੱਜ ਆਪਾਂ ਮੂੰਗਫਲੀ ਨੂੰ ਚਿਮਟੇ ਨਾਲ ਛਿੱਲਾਂਗੇ, ਕਿਉਂਕਿ ਜਦੋਂ ਆਪਾਂ ਕਾਫੀ ਸਾਰੀ ਮੂੰਗਫਲੀ ਛਿੱਲਣੀ ਹੁੰਦੀ ਹੈ ਤਾਂ ਆਪਣੇ ਹੱਥ ਦਰਦ ਕਰਨ ਲੱਗ ਜਾਂਦੇ ਨੇ, ਤਾਂ ਆਪਾਂ ਇਹ ਸੌਖੇ ਜਿਹੇ ਤਰੀਕੇ ਨਾਲ ਮੂੰਗਫਲੀ ਨੂੰ ਛਿੱਲ ਸਕਦੇ ਹਾਂ। ਇਸ ਤਰੀਕੇ ਦੇ ਨਾਲ ਮੂੰਗਫਲੀ ਨੂੰ ਚਿਮਟੇ ਦੇ ਵਿੱਚ ਰੱਖ ਕੇ ਥੋੜ੍ਹਾ ਜਿਹਾ ਦਬਾ ਲਵਾਂਗੇ ਤੇ ਇਸ ਦੇ ਦਾਣੇ ਆਪਣੇ ਆਪ ਹੀ ਬਾਹਰ ਆ ਜਾਣਗੇ ਬਹੁਤ ਆਸਾਨੀ ਦੇ ਨਾਲ। ਇਸ ਤਰ੍ਹਾਂ ਕਾਫੀ ਸਾਰੀ ਮੂੰਗਫਲੀ ਨੂੰ ਆਪਾਂ ਛਿੱਲ ਸਕਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਹ ਆਸਾਨ ਜਿਹੇ ਤਰੀਕੇ ਦੇ ਨਾਲ ਆਪਾਂ ਬਹੁਤ ਸਾਰੀ ਮੂੰਗਫਲੀ ਨੂੰ ਛਿੱਲ ਸਕਦੇ ਹਾਂ। ਮੂੰਗਫਲੀ ਦੀ ਰੈਸਪੀ ਬਣਾਉਣ ਦੇ ਲਈ ਆਪਾਂ ਨੂੰ ਕਾਫੀ ਸਾਰੀ ਮੂੰਗਫਲੀ ਦੀ ਜ਼ਰੂਰਤ ਹੁੰਦੀ ਹੈ, ਤਾਂ ਆਪਾਂ ਇਸ ਤਰੀਕੇ ਦੇ ਨਾਲ ਮੂੰਗਫਲੀ ਨੂੰ ਛਿੱਲ ਸਕਦੇ ਹਾਂ। ਇਸ ਤਰ੍ਹਾਂ ਆਪਾਂ ਬਹੁਤ ਘੱਟ ਟਾਈਮ ਦੇ ਵਿੱਚ ਕਾਫੀ ਸਾਰੀ ਮੂੰਗਫਲੀ ਨੂੰ ਛਿੱਲ ਸਕਦੇ ਹਾਂ। ਇਸ ਦੇ ਛਿਲਕਿਆਂ ਨੂੰ ਹੱਥ ਦੇ ਨਾਲ ਅਲੱਗ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੀ ਮੂੰਗਫਲੀ ਨੂੰ ਛਿੱਲ ਲਵਾਂਗੇ। ਇਸ ਤਰ੍ਹਾਂ ਕਈ ਘੰਟਿਆਂ ਦਾ ਕੰਮ ਮਿੰਟਾਂ ਦੇ ਵਿੱਚ ਹੋ ਜਾਏਗਾ। ਇਸ ਤਰੀਕੇ ਦੇ ਨਾਲ ਮੂੰਗਫਲੀ ਛਿੱਲਣ 'ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਕਾਫੀ ਸਾਰੀ ਮੂੰਗਫਲੀ ਵੀ ਛਿੱਲੀ ਜਾਂਦੀ ਹੈ। ਜਦੋਂ ਵੀ ਆਪਣਾ ਮੂੰਗਫਲੀ ਖਾਣ ਦਾ ਮਨ ਕਰੇ ਤਾਂ ਆਪਾਂ ਇਸ ਤਰੀਕੇ ਦੇ ਨਾਲ ਮੂੰਗਫਲੀ ਨੂੰ ਛਿੱਲ ਕੇ ਖਾ ਸਕਦੇ ਹਾਂ।
ਮੂੰਗਫਲੀ ਖਾਣਾ ਤਾਂ ਸਭ ਨੂੰ ਪਸੰਦ ਹੁੰਦਾ ਹੀ ਹੈ, ਪਰ ਕਈ ਵਾਰ ਆਪਣੀ ਜ਼ਿਆਦਾ ਮੂੰਗਫਲੀ ਛਿੱਲ ਕੇ ਹੱਥਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ, ਤਾਂ ਆਪਾਂ ਇਸ ਤਰੀਕੇ ਦੇ ਨਾਲ ਮੂੰਗਫਲੀ ਨੂੰ ਛਿੱਲ ਸਕਦੇ ਹਾਂ। ਮੂੰਗਫਲੀ ਦਾ ਛਿਲਕਾ ਸਖਤ ਹੁੰਦਾ, ਇਸ ਨੂੰ ਛਿੱਲਣਾ ਔਖਾ ਲੱਗਦਾ ਹੈ, ਆਪਾਂ ਇਸ ਤਰੀਕੇ ਦੇ ਨਾਲ ਇਸ ਨੂੰ ਛਿੱਲ ਸਕਦੇ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਸ ਤਰੀਕੇ ਦੇ ਨਾਲ ਬੱਚੇ ਵੀ ਬੜੀ ਆਸਾਨੀ ਦੇ ਨਾਲ ਇਹ ਕੰਮ ਨੂੰ ਕਰ ਲੈਣਗੇ। ਇਸ ਤਰ੍ਹਾਂ ਸਾਰੀ ਮੂੰਗਫਲੀ ਨੂੰ ਛਿੱਲ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਬਹੁਤ ਸਾਰੀ ਮੂੰਗਫਲੀ ਨੂੰ ਛਿੱਲ ਸਕਦੇ ਹਾਂ। ਇਸ ਨੂੰ ਛਿੱਲਣ 'ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਇੱਥੇ ਆਪਾਂ ਕਾਫੀ ਸਾਰੀ ਮੂੰਗਫਲੀ ਦੇ ਦਾਣੇ ਕੱਢ ਵੀ ਲਏ ਨੇ ਤੇ ਇਸ ਤਰ੍ਹਾਂ ਹੋਰ ਮੂੰਗਫਲੀ ਨੂੰ ਵੀ ਛਿੱਲ ਲਵਾਂਗੇ। ਇਸ ਤਰੀਕੇ ਨਾਲ ਆਪਾਂ ਕਾਫੀ ਸਾਰੀ ਮੂੰਗਫਲੀ ਕੱਢ ਕੇ ਇਸ ਦੀ ਕੋਈ ਰੈਸਪੀ ਬਣਾ ਸਕਦੇ ਹਾਂ। ਹੁਣ ਇੱਥੇ ਆਪਾਂ ਮੂੰਗਫਲੀ ਨੂੰ ਛਿੱਲ ਲਿਆ, ਇਸ ਦੇ ਛਿਲਕੇ ਨੂੰ ਵੱਖ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਮੂੰਗਫਲੀ ਨੂੰ ਛਿੱਲ ਸਕਦੇ ਹਾਂ। ਇਸ ਤਰੀਕੇ ਦੇ ਨਾਲ ਹੁਣ ਆਪਾਂ ਮੂੰਗਫਲੀ ਦੇ ਦਾਣਿਆਂ ਨੂੰ ਵੱਖ ਕਰ ਲਿਆ ਹੈ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਚਾਲੂ ਚਾਟ ਬਣਾਵਾਂਗੇ। ਇਸ ਦੇ ਲਈ ਆਪਾਂ ਇੱਥੇ ਕਚਾਲੂ ਨੂੰ ਉਬਾਲ ਲਵਾਂਗੇ ਨਮਕ ਪਾ ਕੇ। ਇਮਲੀ ਵੀ ਆਪਾਂ ਭਿਉਂ ਕੇ ਰੱਖੀ ਹੋਈ ਹੈ, ਇਸ ਨੂੰ ਵੀ ਆਪਾਂ ਯੂਜ਼ ਕਰਾਂਗੇ ਚਾਟ ਦੇ ਵਿੱਚ। ਇੱਕ ਆਪਾਂ ਹਰੀ ਮਿਰਚ ਪਾਵਾਂਗੇ। ਕਚਾਲੂ ਨੂੰ ਆਪਾਂ ਛਿੱਲ ਕੇ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ, ਥੋੜੇ ਮੋਟੇ-ਮੋਟੇ ਪੀਸਸ ਦੇ ਵਿੱਚ ਕੱਟ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਕਚਾਲੂ ਚਾਟ ਬਹੁਤ ਹੀ ਟੇਸਟੀ ਤੇ ਚਟਪਟੀ ਬਣਦੀ ਹੈ। ਆਪਾਂ ਇਸ ਨੂੰ ਅੱਜ ਬਹੁਤ ਹੀ ਟੇਸਟੀ ਬਣਾਵਾਂਗੇ। ਅੱਜ ਆਪਾਂ ਘਰ ਦੇ ਵਿੱਚ ਸਟਰੀਟ ਸਟਾਈਲ ਟੇਸਟੀ ਚਾਟ ਬਣਾਵਾਂਗੇ। ਕਚਾਲੂ ਨੂੰ ਆਪਾਂ ਇਸ ਤਰੀਕੇ ਦੇ ਨਾਲ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਹੁਣ ਆਪਾਂ ਕਚਾਲੂ ਨੂੰ ਕੱਟ ਲਿਆ। ਹੁਣ ਇਸ ਦੀ ਚਾਟ ਬਣਾਵਾਂਗੇ। ਇਸ ਦੇ ਵਿੱਚ ਜੋ ਆਪਾਂ ਇਮਲੀ ਭਿਉਂ ਕੇ ਰੱਖੀ ਸੀ, ਇਮਲੀ ਪਾਵਾਂਗੇ। 3-4 ਚਮਚੇ ਇਮਲੀ ਪਾਵਾਂਗੇ।
ਹੁਣ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਕਲੌਂਜੀ ਪਾਵਾਂਗੇ। ਇਹ ਆਪਾਂ ਜੀਰੇ ਤੇ ਅਜਵਾਇਣ ਨੂੰ ਭੁੰਨ ਕੇ ਇਸ ਦਾ ਪਾਊਡਰ ਬਣਾਇਆ ਸੀ, ਇਹ ਪਾਵਾਂਗੇ ਇੱਕ ਚਮਚ। ਇਸ ਤਰੀਕੇ ਨਾਲ ਬਹੁਤ ਹੀ ਚਟਪਟੀ ਕਰਾਰੀ ਚਾਟ ਬਣੇਗੀ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਅਮਚੂਰ ਪਾਊਡਰ ਪਾਵਾਂਗੇ। ਰੈੱਡ ਚਿੱਲੀ ਪਾਊਡਰ ਪਾਵਾਂਗੇ ਇੱਕ ਚਮਚ, ਜਾਂ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਪਾਵਾਂਗੇ। ਹੁਣ ਪਾਵਾਂਗੇ ਥੋੜ੍ਹਾ ਜਿਹਾ ਕਾਲਾ ਨਮਕ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ। ਸਾਰੇ ਮਸਾਲੇ ਪਾ ਦਿੱਤੇ ਨੇ ਹੁਣ ਆਪਾਂ ਇਸ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾਵਾਂਗੇ। ਨਿੰਬੂ ਦਾ ਰਸ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੇ ਤਾਂ ਤੁਸੀਂ ਵੀ ਇਸ ਤਰੀਕੇ ਨਾਲ ਚਾਟ ਬਣਾ ਕੇ ਦੇਖਿਓ ਜੀ, ਇਹ ਚਾਟ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਹੋਰ ਇਮਲੀ ਦਾ ਪਾਣੀ ਪਾਵਾਂਗੇ। ਹਰੀ ਮਿਰਚ ਪਾਵਾਂਗੇ ਕੱਟੀ ਹੋਈ। ਹਰਾ ਧਨੀਆ ਪਾਵਾਂਗੇ ਬਰੀਕ ਬਰੀਕ ਕੱਟ ਕੇ। ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਣੀ ਇਸ ਤਰੀਕੇ ਦੀ ਟੇਸਟੀ ਜਿਹੀ ਚਾਟ ਬਣ ਕੇ ਤਿਆਰ ਹੈ। ਇਸ ਤਰੀਕੇ ਨਾਲ ਆਪਾਂ ਕਚਾਲੂ ਚਾਟ ਬਣਾ ਸਕਦੇ ਹਾਂ, ਇਹ ਬਹੁਤ ਟੇਸਟੀ ਲੱਗਦੀ ਹੈ।